ਮਨਜਿੰਦਰ ਸਿੰਘ।
ਇਹ ਤੋਂ-
ਤੇ ਸ਼ਾਦੀ ਤੇ ਗਏ, ਵਿਆਹ- ਮਤਲਬ ਵਿਆਹ ਤੋਂ ਆ ਰਹੇ ਆ, ਤਾਂ ਵਿਆਹ ਤੋਂ ਵੇਖ ਕੇ ਗੱਡੀ ਚਲਾਈ ਚੱਕੀ ਤੇ ਆ ਗਏ।
ਹਾਂਜੀ।
ਘਰੇ ਗਏ ਆ, ਸਾਢੇ ਅੱਠ ਵਜੇ ਮੁੰਡੇ ਆਏ ਆ, ਮਤਲਬ ਮੋਟਰਸਾਈਕਲ ਹੀ ਗੱਡੀਆਂ ਤੇ ਤੇ ਗੱਡੀ ਭੰਨ ਕੇ ਗਏ। ਸਾਡੀ ਤੋਂ ਕੋਈ ਰੰਜਿਸ਼ ਵੀ ਨਹੀਂ ਗਏ ਨਾ ਪੁਰਾਣੀ, ਨਾ ਕੋਈ ਗੱਲਬਾਤ ਗਏ ਇਹਨਾਂ ਨਾਲ। ਮਤਲਬ ਚਾਲੀ ਪੰਜਾਹ ਮੁੰਡੇ ਹੋਣੇ।
ਕੋਈ ਲਾਗ ਡਾਟ ਕੋਈ?
ਰੰਜਿਸ਼ ਹੈਗੀ, ਪਰ ਉਹ ਤੇ ਕਲੀਅਰ ਹੋ ਗਿਆ ਇਹ ਕੇਸ ਆ, ਲੋਸਟ ਕਰਕੇ ਪੂਰੀ ਦੇਖ ਲਓ ਦੀ ਅੱਗੇ ਗੋਲੀਆਂ ਚਲਾਈਆਂ, ਨਾਲੇ ਦਾਤਰ ਉੱਤਰ ਮਾਰ ਕੇ ਗਏ ਪੂਰੇ।
ਅੱਛਾ, ਫਾਇਰ ਵਗੈਰਾ ਵੀ ਹੋਏ ਆ?
ਹਾਂਜੀ, ਫਾਇਰ ਵੀ ਹੋਏ ਇੱਥੇ ਚੌਂਕ 'ਚ। ਬਸ ਦੁਬਾਰਾ ਆਏ ਆ, ਦੁਬਾਰਾ ਵੀ ਫਾਇਰ ਕਰਕੇ ਗਏ ਆ ਤੇ ਦੁਬਾਰਾ ਪੁਲਿਸ ਨੇ ਰਾਤੀ ਇਤਲਾਹ ਕੀਤਾ ਸੀ ਆਪਾਂ।
ਇਹਦੇ ਸੰਬੰਧ 'ਚ ਕੋਈ ਸੀਸੀਟੀਵੀ ਵਗੈਰਾ ਕੋਈ ਆਈ ਸਾਹਮਣੇ?
ਸੀਸੀਟੀਵੀ ਉਹ ਸਾਹਮਣੇ ਕੈਮਰਾ ਹੀ ਪਰ ਸਾਹਮਣੇ ਗੱਡੀ ਖਲੋਤੀ ਹੈ ਯਾਰ ਕਿ ਸੀਸੀਟੀਵੀ ਬਣੀ ਨਹੀਂ ਇੱਥੇ।
ਅੱਛਾ।
ਹਾਂਜੀ, ਬਾਕੀ ਇਹ ਹੈ ਵੀ ਮੈਂ ਆਰਮੀ ਸਰਵਿਸ ਕਰਦਾ ਵਾਂ, ਜੇ ਮੈਂ ਨਹੀਂ ਸੇਫ ਹੈਗਾ ਫਿਰ ਮਗਰ ਕੌਣ ਸੇਫ ਆ?
ਤੇ
ਕੋਈ ਵੀ ਨਹੀਂ। ਮੈਨੂੰ ਫਿਰ ਖਤਰਾ ਜਾਂਦਾ, ਇੱਥੇ ਇੱਥੇ ਰਹਿ ਹੀ ਨਹੀਂ ਸਕਦੇ ਫਿਰ ਆਪਾਂ ਪੰਜਾਬ 'ਚ ਤੇ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਮੌਕੇ ਤੇ ਪੁਲਿਸ ਆ ਗਈ।
ਕੀ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕਾਰਵਾਈ ਰਾਤ ਹੀ ਮਤਲਬ ਸਾਰੀ ਬਿਆਨ ਲਿਖ ਕੇ ਤੇ ਚਲੇ ਗਏ, ਨਾਲ ਲੈ ਗਏ।
ਤੇ ਕੀ ਮੰਗ ਕੀ ਆਪਾਂ ਕਰਦੇ ਹੁਣ?
ਮੰਗ ਇਹੋ ਹੀ ਆ ਵੀ ਮਤਲਬ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜੇ ਬੰਦੇ ਇਹ ਕੰਮ ਕਰਕੇ ਗਏ ਫੜਨੇ ਉਹਨਾਂ ਨੂੰ ਪੁਲਿਸ ਚਾਹੀਦੇ।
ਇਹਨਾਂ ਜਿਹੜੇ ਮੁੰਡੇ ਆਏ, ਇਹਨਾਂ 'ਚ ਕਿਸੇ ਨੂੰ ਤੁਸੀਂ ਜਾਣਦੇ?
ਨਾ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਨੂੰ ਪਤਾ ਹੀ ਨਹੀਂ ਹੈ। ਮਤਲਬ ਪਿੰਡ ਲਾਗੇ ਨਗਰ ਵਾਸੀ ਨੇ ਦੱਸਿਆ ਵੀ ਹਾਂ ਵੀ ਆਹ ਗੱਲਬਾਤ ਹੋਈ ਹੈ।
ਜਦੋਂ ਗੱਡੀ ਦੇ ਟੁੱਟ ਭੱਜੇ ਤੁਸੀਂ ਇੱਥੇ ਮੌਜੂਦ ਸੀਗੇ?
ਨਹੀਂ ਨਹੀਂ, ਮੈਂ ਕਿਸੇ ਦੇ ਘਰ ਬੈਠਾ ਸੀ ਉਸ ਟਾਈਮ ਜੀ। ਇਹ ਸਾਰੀ ਮਤਲਬ ਦੁਕਾਨਾਂ ਫੋਲ ਕੇ ਗਏ ਆ ਵੀ ਹਾਂ ਕਿੱਥੇ ਆ ਮੁੰਡੇ, ਕਿੱਥੇ ਆ। ਮਤਲਬ ਮਾਰ ਪੂਰਾ ਮਾਰਨ ਦੇ ਜੋਸ਼ 'ਚ ਹੀ ਆਏ ਵੀ ਹਾਂ ਮੁੰਡਾ ਮਾਰ ਕੇ ਜਾਣਾ। ਪਰ ਉਹ ਤੇ ਕਿਸਮਤ ਚੰਗੀ ਚਲੋ ਜੀ ਆਪਾਂ ਨਹੀਂ ਹੈਗੇ ਘਰੇ ਬੈਠੇ ਆ ਕਿਸੇ ਦੇ, ਤਾਂ ਬਚਾਅ ਹੋ ਗਿਆ। ਹਾਂ, ਤੁਸੀਂ ਗੱਡੀ ਦਾ ਹਾਲਤ ਵੇਖ ਸਕਦੇ ਹੋ, ਜਿਹੜਾ ਗੱਡੀ ਆ ਕਰਕੇ ਤਾਂ ਛੱਡਣਾ ਸੀ।
ਨਹੀਂ, ਕਹਿ ਰਹੇ ਆ ਨਾ ਵੀ ਤੁਸੀਂ ਜਦੋਂ ਮਤਲਬ ਵਿਆਹ ਤੋਂ ਆਏ ਤੇ ਕੋਈ ਟਾਵਰ ਦੇ ਲਾਗੇ ਗੱਡੀ ਵੀ ਮਾੜੀ ਮੋਟੀ ਤੁਹਾਡੀ ਟੱਚ ਟੁੱਚ ਹੋ ਜੇ, ਤੇ ਉਹਨੂੰ ਉਸ ਤਕਰਾਰ ਨੂੰ ਲੈ ਕੇ ਤਾਂ ਨਹੀਂ ਕੋਈ ਗੱਲਬਾਤ?
ਨਹੀਂ, ਉਸ ਨੂੰ ਨਹੀਂ, ਉਹ ਤੇ ਛੋਟੀ ਜਿਹੀ ਤਕਰਾਰ ਹੀ ਕੋਈ ਜ਼ਿਆਦਾ ਖਾਸ ਵੀ ਨਹੀਂ, ਰਾਸਤੇ ਤੋਂ ਲੈ ਕੇ ਥੋੜਾ ਜਿਹਾ ਹੋਇਆ, ਉਸ ਤੋਂ ਬਾਅਦ ਨਹੀਂ ਕੁਛ ਹੋਇਆ।
ਉਸ ਸੰਬੰਧੀ ਆਪਾਂ ਕੰਪਲੇਂਟ ਲੈ ਕੇ ਤੇ ਆਪਣੀ ਜਿਹੜੀ ਪੁਲਿਸ ਪਾਰਟੀ ਭੇਜੀ ਸੀ ਵੈਰੀਫਿਕੇਸ਼ਨ ਵਾਸਤੇ ਕਿ ਇਹ ਅਨਨੋਨ ਬੰਦੇ ਕਿਹੜੇ ਆ, ਠੀਕ ਹੈ। ਇਸ ਬੰਦੇ ਸਾਡੀ ਜਿਹੜੀ ਆ ਪਾਰਟੀ ਜਿਹੜੀ ਆ ਉਹ ਵੈਰੀਫਾਈ ਕਰਦੀ ਆ ਕਿ ਇਹ ਬੰਦੇ ਕਿਹੜੇ ਸੀ ਅਨਨੋਨ ਜਿਨ੍ਹਾਂ ਨੇ ਨੁਕਸਾਨ ਕੀਤਾ ਗੱਡੀ ਦਾ। ਜਦੋਂ ਵੀ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਰ।
ਜਿਹੜੇ ਇੱਥੇ ਕੈਮਰੇ ਲੱਗੇ ਨਾ, ਕੈਮਰਿਆਂ ਵਿੱਚੋਂ ਆਪਾਂ ਇਹਦੀ ਫੁਟੇਜ ਲੈ ਰਹੇ ਹਾਂ। ਉਹਦੇ ਵਿੱਚੋਂ ਜੋ ਵੀ ਸਾਨੂੰ ਪਤਾ ਲੱਗੇਗਾ ਉਹਨਾਂ ਨੂੰ ਬੰਦਿਆਂ ਬਾਰੇ ਆਇਡੈਂਟੀਫਾਈ ਹੋਊਗਾ, ਆਇਡੈਂਟੀਫਾਈ ਕਰਕੇ ਆਪਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਸਰ ਜਿਹੜੀ ਦਰਖਾਸਤ ਹੈ ਕਿੰਨਾ ਵੱਲੋਂ ਆਈ ਹੈ ਤੁਹਾਨੂੰ?
ਇਹ ਮਨਜਿੰਦਰ ਸਿੰਘ ਵੱਲੋਂ ਜੀ, ਮਨਜਿੰਦਰ ਸਿੰਘ, ਪਿੰਡ ਸ਼ਾਹਪੁਰ ਜਾਜਨ।